ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਬੀਤੇ ਇੱਕ ਹਫ਼ਤੇ ਤੋਂ ਖੜੀਆਂ ਝਾਂਕੀਆਂ ਨੂੰ ਲੈ ਲੋਕਾਂ ਨੇ ਖੜੇ ਕੀਤੇ ਸਵਾਲ। ਅੱਜ ਦਿਨ ਸ਼ੁੱਕਰਵਾਰ ਦੁਪਹਿਰ 3 ਵਜੇ ਦੇ ਕਰੀਬ ਜਲਾਲਾਬਾਦ ਦੀ ਅਨਾਜ ਮੰਡੀ ਤੋਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਬੀਤੇ ਇੱਕ ਹਫ਼ਤੇ ਤੋਂ ਉਹ ਝਾਂਕੀਆਂ ਖੜੀਆਂ ਕੀਤੀਆਂ ਜੋ ਕੇਂਦਰ ਸਰਕਾਰ ਦੇ ਵੱਲੋਂ 26 ਜਨਵਰੀ ਦੇ ਮੌਕੇ ਰਿਜੈਕਟ ਕਰ ਦਿੱਤੀਆਂ ਗਈਆਂ ਸਨ ਅਤੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਇਹਨਾਂ ਝਾਂਕੀਆਂ ਨੂੰ ਲੋਕਾਂ ਨੂੰ ਦਿਖਾਇਆ ਗਿਆ ਸੀ। ਦੱਸ ਦਈਏ ਕਿ ਇਹਨਾਂ ਝਾਂਕੀਆਂ ਨੂੰ ਜਲਾਲਾਬਾਦ ਵਿਖੇ ਬੀਤੀ 17 ਤਰੀਕ ਨੂੰ ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਪਾਰਕ ਕਰ ਦਿੱਤਾ ਗਿਆ ਸੀ, ਜਿੱਥੇ ਹੁਣ ਲੋਕਾਂ ਨੇ ਸਵਾਲ ਚੁੱਕੇ ਨੇ। ਲੋਕਾਂ ਨੇ ਕਿਹਾ ਕਿ ਇਸ ਜਗ੍ਹਾ ਤੇ ਅਵਾਰਾ ਪਸ਼ੂ ਅਤੇ ਸ਼ਰਾਰਤੀ ਅਨਸਰਾਂ ਦੇ ਨਾਲ ਇਹਨਾਂ ਝਾਂਕੀਆਂ ਦਾ ਕਿਸੇ ਵੇਲੇ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਖੁੱਲੇ ਅਸਮਾਨ ਦੇ ਹੇਠਾਂ ਖੜੀਆਂ ਇਹਨਾਂ ਝਾਂਕੀਆਂ ਤੇ ਜਿੱਥੇ ਧੂੜ ਮਿੱਟੀ ਪੈ ਰਹੀ ਹੈ, ਉੱਥੇ ਹੀ ਧੁੱਪ ਦੇ ਨਾਲ ਇਹ ਖਰਾਬ ਹੋ ਰਹੀਆਂ। ਉਹਨਾਂ ਨੇ ਕਿਹਾ ਕਿ ਇਹਨਾਂ ਝਾਂਕੀਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਾਰਕ ਕੀਤਾ ਜਾਣਾ ਚਾਹੀਦਾ ਹੈ ਅਤੇ ਇਹਨਾਂ ਦੀ ਸਹੀ ਦੇਖ ਰੇਖ ਵੀ ਕੀਤੀ ਜਾਣੀ ਚਾਹੀਦੀ ਹੈ।
ਇਹ ਝਾਂਕੀਆਂ ਸਰਕਾਰ ਨੇ ਲੱਖਾਂ ਰੁਪਏ ਖਰਚ ਕਰਕੇ ਝਾਂਕੀਆਂ ਬਣਾਈਆਂ ਸੀ, ਜੋ ਕਿ ਚਲੋ 26 ਜਨਵਰੀ ਤੇ ਸੈਂਟਰ ਦੇ ਵਿੱਚ ਸਰਕਾਰ ਨੇ ਇਹਨਾਂ ਨੂੰ ਮਨਜ਼ੂਰ ਨਹੀਂ ਕੀਤਾ, ਉੱਥੇ ਨਹੀਂ ਦਿਖਾਈਆਂ ਗਈਆਂ। ਚਲੋ ਫਿਰ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਝਾਂਕੀਆਂ ਦਿਖਾਉਂਦੇ ਹਾਂ ਵੀ ਉਹ 'ਚ ਕੀ ਗਲਤ ਸੀਗਾ, ਅਸੀਂ ਸਿਰਫ ਇੱਕ ਪੰਜਾਬ ਦਾ ਵਿਰਸਾ ਦਿਖਾਇਆ ਵਾ। ਤੇ ਠੀਕ ਹੈ, ਪੰਜਾਬ ਸਰਕਾਰ ਦਾ ਬਹੁਤ ਵਧੀਆ ਕਦਮ ਸੀਗਾ, ਉਹਨਾਂ ਨੇ ਝਾਂਕੀਆਂ ਦਿਖਾਈਆਂ, ਹਰ ਸ਼ਹਿਰ ਸ਼ਹਿਰ ਪਿੰਡ ਪਿੰਡ ਜਾ ਕੇ ਦਿਖਾਈਆਂ ਗਈਆਂ, ਲੋਕਾਂ ਨੇ ਦੇਖੀਆਂ ਵੀ, ਲੋਕਾਂ ਨੇ ਪ੍ਰਸ਼ੰਸਾ ਵੀ ਕੀਤੀ ਵੀ ਬਹੁਤ ਵਧੀਆ ਝਾਂਕੀਆਂ ਬਣਾਈਆਂ ਸੀ, ਸਾਡੇ ਪੰਜਾਬ ਦਾ ਵਿਰਸਾ ਦਿਖਾਇਆ ਗਿਆ ਇਹਨਾਂ ਤੇ, ਲੋਕਾਂ ਨੇ ਪ੍ਰਸ਼ੰਸਾ ਵੀ ਕੀਤੀ। ਪਰ ਹੁਣ ਤਕਰੀਬਨ 10 ਦਿਨ ਤੋਂ ਇਹ ਖੁੱਲੇ ਅਸਮਾਨ ਦੇ ਹੇਠਾਂ ਇੱਥੇ ਦਾਣਾ ਮੰਡੀ ਦੇ ਵਿੱਚ ਖੜੀਆਂ, ਜਿੱਥੇ ਕਿ ਚੋਰ ਵੀ ਹੈ, ਅਮਲੀ ਲੋਕ ਵੀ ਫਿਰਦੇ ਨੇ, ਫਿਰ ਪਸ਼ੂ ਬਹੁਤ ਜ਼ਿਆਦਾ ਫਿਰਦੇ ਨੇ। ਇਹਦੇ ਤੇ ਸਾਰੀ ਲੱਕੜ ਤੇ ਫਾਈਬਰ ਲੱਗੀ ਹੋਈ ਹੈ, ਕੋਈ ਸ਼ਰਾਰਤੀ ਅਨਸਰ ਆ ਕੇ ਕੋਈ ਵੀ ਸ਼ਰਾਰਤ ਕਰ ਸਕਦਾ। ਜੇ ਕੋਈ ਮੰਨ ਲਓ ਕੋਈ ਬੀੜੀ ਪੀਣ ਵਾਲਾ ਤੀਲੀ ਲਾ ਕੇ ਤੀਲੀ ਸਿੱਟ ਦਿੰਦਾ ਤੇ ਉਹਦੇ ਨਾਲ ਵੀ ਇਹਨੂੰ ਅੱਗ ਲੱਗ ਸਕਦੀ ਹੈ, ਕਿਉਂਕਿ ਫਾਈਬਰ ਨੂੰ ਹੀ ਅੱਗ ਬਹੁਤ ਜਲਦੀ ਪਕੜਦੀ ਹੈ ਤੇ ਹੈਗੀ ਦੂਜੀ ਲੱਕੜ ਲੱਗੀ ਹੋਈ ਹੈ ਤੇ ਲੱਕੜ ਨੂੰ ਅੱਗੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਅਸੀਂ ਤੇ ਇੱਕੋ ਮੰਗ ਕਵਾਂਗੇ ਕਿ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ, ਸਰਕਾਰ ਨੂੰ ਵੈਸੇ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਪ੍ਰਸ਼ਾਸਨ ਕੀ ਕਰ ਰਿਹਾ। ਜਿਵੇਂ ਪਹਿਲਾਂ ਸ਼ਹਿਰ ਬਾਈ ਸ਼ਹਿਰ, ਪਿੰਡ ਵਾਈ ਪਿੰਡ ਵਾਈ ਤੁਰਦੀਆਂ ਆਈਆਂ ਸੀ, ਉਵੇਂ ਗਾਂਹ ਦੀ ਗਾਂਹ ਤੁਰੀਆਂ ਜਾਣੀਆਂ ਚਾਹੀਦੀਆਂ ਸੀ। ਪਰ ਹੁਣ ਖੁੱਲੇ ਅਸਮਾਨ 'ਚ ਤੇ ਬਿਲਕੁਲ ਉਜਾੜ ਦੇ ਵਿੱਚ ਖੜੀਆਂ ਦਾਣਾ ਮੰਡੀ ਦੇ ਵਿੱਚ, ਜਿੱਥੇ ਰਾਤ ਨੂੰ ਇਹ ਦੋ ਤਿੰਨ ਮੁਲਾਜ਼ਮ ਲਾਏ ਹੋਏ ਨੇ, ਠੀਕ ਹੈ, ਮੁਲਾਜ਼ਮ ਵਿਚਾਰੇ ਬਹਿੰਦੇ ਆ, ਦਿਨੇ ਬਹਿੰਦੇ ਆ, ਰਾਤ ਨੂੰ ਬਹਿੰਦੇ ਆ, ਪਰ ਇੱਕ ਇਹਨਾਂ ਤੇ ਚੌਕੀਦਾਰ ਡੰਡੇ ਵਾਲਾ ਵੀ ਚਾਹੀਦਾ ਜਿਹੜਾ ਪਸ਼ੂਆਂ ਨੂੰ ਭਜਾਵੇ। ਹੁਣ ਮੁਲਾਜ਼ਮ ਆਪਦੀ ਡਿਊਟੀ ਕਰਨਗੇ ਜਾਂ ਪਸ਼ੂ ਭਜਾਣਗੇ, ਬਹੁਤ ਦਿੱਕਤ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕਿਸੇ ਸੈਪਰੇਟ, ਪਹਿਲੀ ਗੱਲ ਤਾਂ ਹੋਰ ਪੰਜਾਬ 'ਚ ਜੇ ਸਾਡੇ ਜਲਾਲਾਬਾਦ ਫਾਜ਼ਿਲਕਾ ਜ਼ਿਲ੍ਹੇ 'ਚ ਦਿਖਾਈਆਂ ਗਈਆਂ, ਹੋਰ ਸ਼ਹਿਰਾਂ 'ਚ ਵੀ ਦਿਖਾਉਣੀਆਂ ਚਾਹੀਦੀਆਂ ਏ ਤੇ ਗਾਂਹ ਤੋਰਨੀਆਂ ਚਾਹੀਦੀਆਂ ਪ੍ਰਸ਼ਾਸਨ ਨੂੰ। ਜੇਕਰ ਨਹੀਂ ਤੇ ਇਹਨਾਂ ਨੂੰ ਇੱਥੋਂ ਖੁੱਲੇ ਆਸਮਾਨ 'ਚੋਂ ਕੱਢ ਕੇ, ਜਿਵੇਂ ਸਾਡੇ ਇੱਥੇ ਸਟੇਡੀਅਮ ਬਹੁਤ ਵੱਡਾ ਬਣਿਆ ਹੋਇਆ ਜਲਾਲਾਬਾਦ ਦੇ ਵਿੱਚ, ਉੱਥੇ ਸਟੇਡੀਅਮ ਦੇ ਵਿੱਚ ਚਾਰ ਦੀਵਾਰੀ ਦੇ ਅੰਦਰ ਲੋਕ ਲਾ ਕੇ ਖੜੀਆਂ ਕਰਦੇ ਆ, ਜਾਂ ਜਿਵੇਂ ਕੋਈ ਕਾਲਜ ਹੈ, ਹੋਰ ਵੀ ਬਹੁਤ ਜਗ੍ਹਾ ਹੈਗੀਆਂ ਜਲਾਲਾਬਾਦ ਦੇ ਵਿੱਚ, ਵੀ ਜਿੱਥੇ ਵਲਗਣ ਦੇ ਵਿੱਚ ਜਿਵੇਂ ਮਾਰਕੀਟ ਕਮੇਟੀ ਆ ਲਾ ਲਓ, ਉਹਦੀ ਚਾਰ ਦੀਵਾਰੀ ਦੇ ਵਿੱਚ ਹੀ ਇਹ ਖੜੀਆਂ ਹੋਣੀਆਂ ਚਾਹੀਦੀਆਂ, ਜਿਸ ਨਾਲ ਇਹਦਾ ਬਚਾਅ ਹੋ ਸਕਦਾ ਕਿ ਜਿਹਦੇ ਨਾਲ ਇਹ ਚੋਰੀ ਦਾ ਵੀ ਡਰ ਨਹੀਂ ਹੈ, ਇਹਨਾਂ ਦਾ ਕਿਸੇ ਤਰ੍ਹਾਂ ਦਾ ਡਰ। ਅਸੀਂ ਇੱਕੋ ਵਾਰ ਫੇਰ ਦੁਬਾਰਾ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਕਿਸੇ ਸੈਪਰੇਟ ਥਾਂ ਤੇ ਲਗਾਇਆ ਜਾਵੇ, ਚਾਰ ਦੀਵਾਰੀ ਦੇ ਵਿੱਚ ਲਾਇਆ ਜਾਵੇ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ।
17 ਤਰੀਕ ਤੋਂ ਖੜੀਆਂ ਨੇ ਇੱਥੇ ਜੀ। ਵੇਖੀਦਾ ਇੱਥੇ ਪਸ਼ੂ ਵੀ ਡੇਲੀ ਲੜਦੇ ਨੇ, ਇਹਨਾਂ ਨੂੰ ਡੇਲੀ ਬਚਾਉਣਾ ਵੀ ਔਖਾ ਹੈ। ਇਹਨਾਂ ਨੂੰ ਸਿਕਿਉਰ ਜਗ੍ਹਾ ਤੇ ਚਾਹੀਦਾ ਹੈ। ਨਾਲੇ ਕੋਈ ਪਬਲਿਸਿਟੀ ਵਾਲੀ ਜਗ੍ਹਾ ਹੋਵੇ, ਜਿਵੇਂ ਸਟੇਡੀਅਮ ਵਗੈਰਾ, ਲੋਕ ਉੱਥੇ ਆਉਂਦੇ ਜਾਂਦੇ ਨੇ ਤਾਂ ਵੇਖਣ ਵੀ ਇਹਨਾਂ ਨੂੰ। ਮੰਡੀ 'ਚ ਕਿੰਨੇ ਆਣਾ, ਇੱਥੇ ਸਿਕਿਉਰ ਵੀ ਨਹੀਂ ਗਿਆ ਇਹ। ਉੱਥੇ ਹੀ ਚਾਹੀਦੀਆਂ ਨੇ।
ਖੁੱਲੇ ਅਸਮਾਨ ਦੇ ਹੇਠਾਂ।
ਹਾਂ, ਕੁਛ ਇੱਥੇ ਓਪਨ ਹੀ ਹੈਗੀਆਂ ਨੇ, ਇੱਥੇ ਘੱਟਾ ਮਿੱਟੀ ਵੀ ਹੈ, ਸਾਰਾ ਕੁਝ ਹੈ, ਧੁੱਪ ਵੀ ਸ਼ੁਰੂ ਹੋ ਗਈ ਹੁਣ, ਉਹ ਵੀ ਮਾੜੀ ਇਹਨਾਂ ਵਾਸਤੇ।
ਇੱਥੇ ਰਾਤ ਦੇ ਸਮੇਂ ਪਸ਼ੂ ਡੰਗਰ ਬਹੁਤ ਹੁੰਦੇ ਆ ਉੱਦਾਂ ਵੀ?
ਹਾਂ, ਮੇਨ ਪ੍ਰੋਬਲਮ ਤੇ ਇੱਥੇ ਚਲੋ ਮਨੁੱਖ ਤਾਂ ਵੇਖ ਲਏਗਾ, ਪਸ਼ੂ ਵੀ ਇੱਥੇ ਲੜਦੇ ਨੇ ਆ ਕੇ, ਤੇ ਉਹਨਾਂ ਤੋਂ ਤਾਂ ਜੇ ਇਹਨਾਂ ਨੂੰ ਕਈ ਲੱਗੇ ਹੋਏ ਨੇ, ਗਾਰਡ ਵੀ ਲੱਗੇ ਹੋਏ ਨੇ, ਤਾਂ ਉਹ ਵੀ ਇਹਨਾਂ ਤੋਂ ਪਰੇਸ਼ਾਨ ਨੇ। ਪਸ਼ੂਆਂ ਨਾਲ ਉਹਨਾਂ ਨੂੰ ਵੀ ਨਜਿੱਠਣਾ ਔਖਾ ਹੈ।
ਕੀ ਕੀ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ?
ਇਹਨਾਂ ਨੂੰ ਸਿਕਿਉਰ ਜਗ੍ਹਾ ਤੇ ਚਾਹੀਦਾ ਹੈ ਤੇ ਜਿੱਥੇ ਥੋੜੀ ਪਬਲਿਸਿਟੀ ਹੋਵੇ। ਇੱਥੇ ਮੰਡੀ ਜਾਣਾ ਵੀ ਕਿੰਨੇ।
ਸਾਰੇ ਸਿਕਿਉਰਿਟੀ ਆਪਣੇ ਦੇ ਕੋਈ ਭੰਨ ਤੋੜ ਨਾ ਕਰੇ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਦੇਖਦੇ ਇੱਥੇ ਡੰਗਰ ਬਹੁਤ ਹੈ ਜੀ, ਓਪਨ ਹੈਗੀ ਜਗ੍ਹਾ, ਆਪਾਂ ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਨਾ ਇੱਥੇ ਆਪਾਂ ਕਿਸੇ ਦੇ ਕਹਿ ਸਕਦੇ ਹਾਂ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ, ਕੋਈ ਚੰਗਿਆੜਾ, ਕੋਈ ਬੀੜੀ ਸੁੱਟ ਸਕਦਾ, ਇਸ ਕਰਕੇ ਇੱਥੇ ਪਰ ਅਸੀਂ ਇੱਥੇ ਚਾਰ ਮੁਲਾਜ਼ਮ ਲੱਗੇ ਜੀ।
ਕਿੰਨੇ ਮੁਲਾਜ਼ਮ ਇੱਥੇ ਡਿਊਟੀ? ਅੱਛਾ ਜੀ। ਇਹ ਦਿਨ ਰਾਤ ਦੀ ਡਿਊਟੀ ਹੈ?
8-8 ਘੰਟੇ ਡਿਊਟੀ ਕਰਦੇ ਨੇ। ਦਿਨ ਰਾਤ ਦੀ 24 ਘੰਟੇ ਕਰਦੇ ਆ।
ਠੀਕ ਹੈ, ਤੇ ਕਿਸ ਤਰ੍ਹਾਂ ਦੀ ਹੈ, ਮਤਲਬ ਕਿ ਪਸ਼ੂ ਡੰਗਰ ਇੱਥੇ?
ਪਸ਼ੂ ਡੰਗਰ ਹਾਂਜੀ, ਤੇ ਔਰ ਹੋਰ ਵੀ ਲੋਕ ਬਾਹਰੋਂ ਆਉਂਦੇ ਜਿਹੜੇ, ਪਤਾ ਨਹੀਂ ਹੁੰਦਾ ਕੋਈ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਨਾ ਹੋਵੇ। ਓਪਨ ਜਗ੍ਹਾ ਸਰ, ਇਹਨੂੰ ਸੇਫ ਜਗ੍ਹਾ ਰੱਖਿਆ ਜਾਵੇ।
ਤੁਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਨਹੀਂ ਕਿਹਾ ਇਹਦੇ ਬਾਰੇ ਵੀ ਇਹਨਾਂ ਨੂੰ ਜਿਹੜਾ ਇੱਥੇ ਸ਼ਿਫਟ ਕੀਤਾ ਜਾਵੇ ਜਾਂ ਸੇਫ ਕਿਸੇ ਪਲੇਸ ਤੇ ਲਾਇਆ ਜਾਵੇ?
ਸਰ ਕਿਹਾ ਸੀ, ਉਹ ਕਹਿੰਦੇ ਕੋਈ ਨਹੀਂ ਕਰਾ ਦਿੰਦੇ।